ਅੱਜ ਤੁਸੀਂ ਬਿਨਾਂ ਕਿਸੇ ਸ਼ਰਤ ਤੋਂ ਹਰ ਇੱਕ ਪੰਜਾਬੀ ਨੂੰ 10 ਲੱਖ ਦੀ ਸਿਹਤ ਦੀ ਗਰੰਟੀ ਦੇ'ਤੀ ਕਿ ਇਲਾਜ ਜਿੱਥੋਂ ਮਰਜ਼ੀ ਕਰਾ ਲਓ। ਜਿੰਨਾ ਵੀ ਪੈਸਾ ਸਪੋਰਟਸ ਤੇ ਲਾਇਆ, ਉਸ ਤੋਂ ਵੱਧ ਜਿਹੜਾ ਹੈ ਇਸ ਸਾਲ ਆਪਾਂ ਉਹਦਾ ਬਜਟ ਐਲੋਕੇਟ ਕੀਤਾ ਹੈ। ਹਰ ਹਲਕੇ ਦੇ ਵਿੱਚ, ਮੇਰੇ ਹਲਕੇ 'ਚ 12 ਖੇਡ ਨਰਸਰੀਆਂ ਆਇਡੈਂਟੀਫਾਈ ਹੋ ਗਈਆਂ। ਪੰਜਾਬ ਪਿੰਡਾਂ 'ਚ ਵੱਸਦਾ, ਪਿੰਡਾਂ ਦੇ ਲਈ ਕੀ ਹੈ? ਹਰ ਪਿੰਡ ਲਈ ਸਟਰੀਟ ਲਾਈਟ ਹੈ। ਪਿੰਡਾਂ ਦੇ ਵਿੱਚ ਟੋਬੇ ਦੀ ਦਿੱਕਤ ਹੈ, ਨਿਕਾਸੀ ਦੀ ਦਿੱਕਤ ਹੈ, ਉਹ ਐਡਰੈਸ ਹੋ ਰਹੀ ਹੈ।
ਪੰਜਾਬ ਦਾ ਬਜਟ ਪੇਸ਼ ਹੋਇਆ ਹੈ ਅੱਜ ਔਰ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਬਹੁਤ ਹੀ ਸ਼ਾਨਦਾਰ ਬਜਟ ਹੈ। ਇਹ ਗੱਲਬਾਤ ਕਰਦੇ ਹਾਂ, ਹਰਜੋਤ ਸਿੰਘ ਬੈਂਸ ਸਾਡੇ ਨਾਲ ਨੇ, ਐਜੂਕੇਸ਼ਨ ਮਿਨਿਸਟਰ। ਮੰਤਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਜਟ ਤੇ ਚਰਚਾ ਕਰਾਂਗੇ। ਵਿਰੋਧੀ ਲਗਾਤਾਰ ਇਸ ਚੀਜ਼ ਨੂੰ ਲੈ ਕੇ ਕਹਿ ਰਹੇ ਕਿ ਪੰਜਾਬ ਦੇ ਸੁਪਨਿਆਂ ਦਾ ਬਜਟ ਕਿਹਾ ਜਾ ਰਿਹਾ ਸੀਗਾ, ਪਰ ਕਹਿੰਦੇ ਇਹ 'ਚੋਂ ਤਾਂ ਕੁਝ ਨਿਕਲਿਆ ਹੀ ਨਹੀਂ, ਕਹਿੰਦੇ ਉਹੀ ਗੱਲਾਂ ਨੇ।
ਮੈਂ ਵਿਕਰਮ ਦੋਸਤ, ਮੈਂ ਜਿੱਥੇ ਬੈਠਾ ਉਹਦੇ ਬਿਲਕੁਲ ਸਾਹਮਣੇ ਆਪੋਜੀਸ਼ਨ ਵਾਲਿਆਂ ਦੇ ਜਿਵੇਂ ਜਿਵੇਂ ਬਜਟ ਦਾ ਇੱਕ ਇੱਕ ਪੈਰਾ ਮਾਨਯੋਗ ਸਾਡੇ ਵਿੱਤ ਮੰਤਰੀ ਸਾਹਿਬ ਚੀਮਾ ਸਾਹਿਬ ਬੋਲ ਰਹੇ ਸੀ, ਉਹਨਾਂ ਦੇ ਚਿਹਰੇ ਦਾ ਜੋ ਰੰਗ ਹੈ ਉਹ ਮੈਂ ਉੜਦਾ ਦੇਖਿਆ। ਉਹਨੂੰ ਲੱਗਿਆ ਕਿ ਕਿਵੇਂ ਹੋ ਸਕਦਾ। ਤੁਸੀਂ ਇਹ ਦੇਖੋ, ਇਹ ਸਟੈਟਸ ਹੈ, ਇਹ ਅੰਕੜੇ ਹੈ ਕਿ ਜਦੋਂ ਉਹ ਛੱਡ ਕੇ ਜਾਂਦੇ ਨੇ ਤਾਂ ਪੰਜਾਬ ਦਾ ਰੈਵਨਿਊ ਸਿਰਫ 37,000 ਕਰੋੜ ਤੇ ਹੈ। ਤੇ ਇਸੀ ਹਾਊਸ 'ਚ ਮਜ਼ਾਕ ਬਣਾਉਂਦੇ ਸੀ ਕਿ ਇਮਾਨਦਾਰੀ ਨਾਲ 20,000 ਕਰੋੜ ਕਿੱਥੋਂ ਆ ਜਾਊਗਾ। 3 ਸਾਲਾਂ ਦੇ ਵਿੱਚ ਇਹ ਇਸ aam aadmi party ਦੀ ਸਰਕਾਰ ਦੀ ਇਮਾਨਦਾਰੀ ਦੀ ਤਾਕਤ ਹੈ ਕਿ ਅੱਜ ਤੁਹਾਡਾ ਆਪਣਾ ਰੈਵਨਿਊ 37,000 ਤੋਂ ਵੱਧ ਕੇ 57,000 ਕਰੋੜ ਹੋ ਗਿਆ। This is marvellous. ਇਸ ਤੋਂ ਬਾਅਦ ਤੁਸੀਂ ਆਹ ਦੇਖੋ, ਅੱਜ ਚਾਹੇ ਉਹ ਮਿਡਲ ਕਲਾਸ ਹੈ, ਗਰੀਬ ਤਾਂ ਹੈ ਹੀ ਹੈ, ਮਿਡਲ ਕਲਾਸ ਹੈ, ਈਵਨ ਅਪਰ ਮਿਡਲ ਕਲਾਸ, ਸਾਨੂੰ ਵੀ, ਮੈਂ ਹਾਈ ਕੋਰਟ ਪ੍ਰੈਕਟਿਸ ਕਰਦਾ ਸੀ, ਮੈਨੂੰ ਵੀ ਆਪਣੇ ਮਾਤਾ ਪਿਤਾ ਦੀ ਹੈਲਥ ਇੰਸ਼ੋਰੈਂਸ, ਹੈਲਥ ਸਿਹਤ ਤੇ ਕਿੰਨਾ ਵੱਡਾ ਹੈ। ਤੁਸੀਂ ਅੱਜ ਕਿਤੇ ਵੀ ਇਲਾਜ ਕਰਾਉਣਾ ਜਾਣਾ ਹੋਵੇ, 2, 3, 4, 5 ਲੱਖ ਦਾ ਬਿੱਲ ਬਣ ਜਾਂਦਾ। ਅੱਜ ਹਰ ਇੱਕ ਪੰਜਾਬੀ ਨੂੰ ਕੋਈ ਜਾਤੀ ਦਾ ਭੇਦਭਾਵ ਨਹੀਂ, ਕੋਈ ਸ਼ਹਿਰੀ ਪੇਂਡੂ ਦਾ ਭੇਦਭਾਵ ਨਹੀਂ, ਕੋਈ ਇਹ ਨਹੀਂ ਕਿ ਤੁਹਾਡੇ ਕੋਲ ਨੀਲਾ, ਮੈਂ ਤੁਹਾਨੂੰ ਦੱਸਦਾ, ਆਯੁਸ਼ਮਾਨ ਕਾਰਡ ਤੇ ਇੰਨੀਆਂ ਸ਼ਰਤਾਂ ਨੇ, ਜੇ ਤੁਸੀਂ ਬਣਾਉਣਾ ਚਾਹੋ ਬਣਾ ਹੀ ਨਹੀਂ ਸਕਦੇ। ਜਿਹੜਾ ਲੋੜਵੰਦ ਵੀ ਹੈ, ਹੁਣ ਉਹਦੇ 'ਚ ਲਿਖਿਆ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਬਾਹਰ ਨਹੀਂ ਹੋਣਾ ਚਾਹੀਦਾ। ਸਾਡੇ ਇਲਾਕੇ ਦੇ ਵਿੱਚ ਸਾਡੇ ਬੱਚੇ ਵਿਚਾਰੇ ਦੁਬਈ, ਸਾਊਦੀ ਦਿਹਾੜੀ ਕਰਨ ਜਾਂਦੇ ਨੇ, ਤਾਂ ਉਹਨਾਂ ਦਾ ਵੀ ਨਹੀਂ ਬਣ ਸਕਦਾ। ਕਿਉਂ? ਕਹਿੰਦੇ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਵਿਦੇਸ਼ ਚਲਾ ਗਿਆ, ਤੁਹਾਡੇ ਘਰੇ ਪੱਖਾ ਨਹੀਂ ਚਾਹੀਦਾ, ਏਸੀ ਨਹੀਂ। ਯਾਨੀ ਇਹ ਅੱਜ ਤੁਸੀਂ ਬਿਨਾਂ ਕਿਸੇ ਸ਼ਰਤ ਤੋਂ ਹਰ ਇੱਕ ਪੰਜਾਬੀ ਨੂੰ 10 ਲੱਖ ਦੀ ਸਿਹਤ ਦੀ ਗਰੰਟੀ ਦੇ'ਤੀ ਕਿ ਇਲਾਜ ਜਿੱਥੋਂ ਮਰਜ਼ੀ ਕਰਾ ਲਓ। ਹੋਰ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ 3 ਸਾਲਾਂ 'ਚ ਅੱਜ ਪੰਜਾਬ ਦੇ ਕੋਈ ਵੀ ਇੱਦਾਂ ਦਾ ਸਰਕਾਰੀ ਸਕੂਲ ਨਹੀਂ ਜਿੱਥੇ ਬਾਊਂਡਰੀ ਵਾਲ ਨਾ ਹੋਵੇ। 99% 'ਚ ਬਣ ਗਈ ਹੈ। ਕੋਈ 250-300 ਦਾ ਹੈ ਜਿੱਥੇ ਕੋਈ ਪੰਚਾਇਤ ਨਾਲ ਜ਼ਮੀਨ ਦਾ ਰੌਲਾ, ਗੁਆਂਢੀ ਨਾਲ ਜ਼ਮੀਨ ਦਾ ਰੌਲਾ, ਕੋਈ ਬੱਚਾ ਹੇਠਾਂ ਨਹੀਂ ਬੈਠਦਾ। 17,000 ਸਕੂਲਾਂ 'ਚ ਵਾਈਫਾਈ, ਹਰ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਲਈ ਸੈਪਰੇਟ ਬਾਥਰੂਮ। ਠੀਕ ਹੈ, ਇਹ ਚੀਜ਼ਾਂ ਹੋਈਆਂ ਜਿੱਥੇ ਇਹ ਤਾਂ ਇੱਕ ਬੇਸ ਨਾਲ ਸਕੂਲ ਆਫ ਐਮੀਨੈਂਸ, ਸਾਡੇ 190 ਬੱਚੇ ਜਿਹੜੇ ਹੈ ਉਹ ਜੇਈ ਕਲੀਅਰ ਕਰ ਗਏ ਅੱਜ ਤੱਕ। ਪਹਿਲਾਂ ਤਾਂ ਇਹਨਾਂ ਕੋਲ ਅੰਕੜੇ ਹੀ ਪੁੱਛ ਲਓ ਕਿ ਤੁਸੀਂ ਕੋਈ ਪਿਛਲੇ 5-10 ਸਾਲ 'ਚ ਕਦੀ ਤੁਹਾਨੂੰ ਕੋਈ ਬੱਚਾ ਲੱਭਿਆ?
ਸਮਰ ਕੈਂਪਸ, ਵਿੰਟਰ ਕੈਂਪਸ, ਬੱਚਿਆਂ ਨੂੰ ਇਸਰੋ ਲੈ ਕੇ ਜਾਣਾ, ਟੀਚਰਸ ਨੂੰ ਵਿਦੇਸ਼ ਭੇਜਣਾ। ਇਸ ਬਜਟ ਦੇ ਵਿੱਚ ਹੋਰ, ਇਸ ਬਜਟ ਦੇ ਵਿੱਚ ਤੁਸੀਂ ਇਹ ਦੇਖੋ, ਪਿੰਡਾਂ ਦੇ ਵਿੱਚ ਹਰ ਪਿੰਡ ਦੀਆਂ ਤਿੰਨ ਚਾਰ ਜਿਹੜੀਆਂ ਮੁੱਢਲੀਆਂ ਮੰਗਾਂ ਹੁੰਦੀਆਂ, ਸਟਰੀਟ ਲਾਈਟ, ਉਹਦੇ ਤੇ ਹੈ ਸਪੈਸ਼ਲ ਸਕੀਮ ਆ ਗਈ, ਠੀਕ ਹੈ ਨਾ? ਪੇਂਡੂ ਆਪਾਂ ਪੰਜਾਬ ਪਿੰਡਾਂ 'ਚ ਵੱਸਦਾ, ਪਿੰਡਾਂ ਦੇ ਲਈ ਕੀ ਹੈ? ਹਰ ਪਿੰਡ ਲਈ ਸਟਰੀਟ ਲਾਈਟ ਹੈ। ਪਿੰਡਾਂ ਦੇ ਵਿੱਚ ਟੋਬੇ ਦੀ ਦਿੱਕਤ ਹੈ, ਨਿਕਾਸੀ ਦੀ ਦਿੱਕਤ ਹੈ, ਉਹ ਐਡਰੈਸ ਹੋ ਰਹੀ ਹੈ। ਪਿੰਡਾਂ ਦੇ ਨੌਜਵਾਨਾਂ ਦੀ ਇੱਕੋ ਹੀ ਮੰਗ ਹੈ, ਦੇਖੋ, ਉਹਨਾਂ ਨੂੰ ਗਰਾਊਂਡ ਚਾਹੀਦਾ, ਗਰਾਊਂਡ ਦੀ ਜਿਹੜੀ ਪ੍ਰੋਬਲਮ ਹੈ ਉਹ ਐਡਰੈਸ ਹੋ ਰਹੀ। ਸੜਕਾਂ, ਕਿਉਂਕਿ ਆਰਡੀਐਫ ਨਹੀਂ ਆਏ ਸੀ, ਸੜਕਾਂ ਦੀ ਹਾਲਤ ਖਸਤਾ ਹੈ, ਉਹ ਐਡਰੈਸ ਹੋ ਰਹੀ, ਪਿੰਡਾਂ ਨੂੰ ਮਿਲਿਆ। ਸ਼ਹਿਰਾਂ ਦੇ ਲਈ, ਸ਼ਹਿਰਾਂ ਦਾ ਇਨਫਰਾਸਟ੍ਰਕਚਰ ਨੂੰ ਹੋਰ ਬਿਊਟੀਫਾਈ ਕਰਨ ਦੇ ਲਈ ਆਪਾਂ ਦੇਖਿਆ ਲੁਧਿਆਣੇ ਦੀ ਪ੍ਰਮੁੱਖ ਸੜਕਾਂ, ਕਿਉਂਕਿ ਮੈਂ ਲੁਧਿਆਣੇ ਪੜ੍ਹਿਆ ਹੋਇਆ, ਅੰਮ੍ਰਿਤਸਰ ਬਾਰੇ ਨੌਲੇਜ ਹੈ, ਜਲੰਧਰ ਬਾਰੇ ਨੌਲੇਜ, ਜਿੰਨੀਆਂ ਇਹਨਾਂ ਵੱਡੇ ਸ਼ਹਿਰਾਂ ਦੀ ਜਿੰਨੀਆਂ ਪ੍ਰਮੁੱਖ ਸੜਕਾਂ ਨੇ ਉਹ ਸਾਰੀਆਂ ਸ਼ਾਨਦਾਰ ਕਰ ਦਿੱਤੀਆਂ ਜਾ ਰਹੀਆਂ। ਤਾਂ ਸ਼ਹਿਰੀਆਂ ਨੂੰ ਵੀ ਮਿਲਿਆ, ਪੇਂਡੂਆਂ ਨੂੰ ਮਿਲਿਆ, 10 ਲੱਖ ਦੀ ਬੀਮਾ ਆਈ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਸਪੋਰਟਸ। ਅਸੀਂ ਅੱਜ ਗੱਲ ਹਰਿਆਣੇ ਦੀ ਕਰਦੇ ਹਾਂ ਕਿ ਹਰਿਆਣਾ ਬਹੁਤ ਅੱਗੇ ਨਿਕਲ ਗਿਆ। ਕੰਬਾਈਨਡ ਪਿਛਲੇ 10 ਸਾਲਾਂ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ ਨੇ ਜਿੰਨਾ ਵੀ ਪੈਸਾ ਸਪੋਰਟਸ ਤੇ ਲਾਇਆ, ਉਸ ਤੋਂ ਵੱਧ ਜਿਹੜਾ ਹੈ ਇਸ ਸਾਲ ਆਪਾਂ ਉਹਦਾ ਬਜਟ ਐਲੋਕੇਟ ਕੀਤਾ। ਹਰ ਹਲਕੇ ਦੇ ਵਿੱਚ, ਮੇਰੇ ਹਲਕੇ 'ਚ 12 ਖੇਡ ਨਰਸਰੀਆਂ ਆਇਡੈਂਟੀਫਾਈ ਹੋ ਗਈਆਂ, ਜਿੱਥੇ ਸਿਰਫ ਗਰਾਊਂਡ ਨੂੰ ਨਹੀਂ ਬਣਾਇਆ ਜਾਣਾ, ਗਰਾਊਂਡ ਦੇ ਨਾਲ ਨਾਲ ਉਸ ਗੇਮ ਦੇ ਕੋਚ, ਉੱਥੇ ਜਿਹੜੇ ਬੱਚੇ ਆਣਗੇ ਉਹਨਾਂ ਦੀ ਡਾਈਟ, ਉਹਨਾਂ ਦੀ ਸੁਪਰਵਿਜ਼ਨ, ਇਹ ਕਿੰਨੀ ਵੱਡੀ ਕ੍ਰਾਂਤੀ ਹੈ।
ਐਜੂਕੇਸ਼ਨ ਮਿਨਿਸਟਰ ਹੋ, ਐਜੂਕੇਸ਼ਨ ਨੂੰ ਲੈ ਕੇ ਤੁਸੀਂ ਕਿੰਨਾ ਕੁ ਮੰਨਦੇ ਹੋ ਇਸ ਚੀਜ਼ ਨੂੰ ਲੈ ਕੇ ਕਿ ਵਾਕਈ ਬਜਟ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਖਾਸ ਚੀਜ਼ਾਂ ਹੈਗੀਆਂ?
ਤੁਸੀਂ ਜੋ ਮੈਂ ਤੁਹਾਨੂੰ ਇਹ ਵਿਕਰਮ ਜੋ ਪਹਿਲਾਂ ਗੱਲਾਂ ਦੱਸੀਆਂ, ਤੁਸੀਂ ਆਪ ਐਜ਼ ਅ ਜਰਨਲਿਸਟ ਦੇਖੋ, ਕਦੀ ਤੁਹਾਨੂੰ ਇਸ ਬਜਟ ਦੇ ਵਿੱਚੋਂ ਪਿੰਡਾਂ ਦੇ ਲਈ ਸਪੋਰਟਸ ਦੇ ਉੱਤੇ ਐਲੋਕੇਸ਼ਨਸ ਨੇ। ਐਂਡ ਫਰਦਰ ਜਿਹੜਾ ਤੁਸੀਂ ਇਹ ਦੇਖੋ, ਮੈਂ ਗੱਲ ਕਰਾਂ ਟੂਰਿਜ਼ਮ ਦੀ, ਜਿਵੇਂ 350 ਸਾਲਾਂ ਆ ਰਿਹਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ, ਅਨੰਦਪੁਰ ਸਾਹਿਬ ਦੇ ਲਈ ਪੈਕੇਜ, ਨੰਗਲ ਦੇ ਲਈ ਪੈਕੇਜ। ਅਸੀਂ ਪੰਜਾਬ ਦੇ ਵਿੱਚ ਹੁਣ ਅਨੰਦਪੁਰ ਸਾਹਿਬ ਪਹਿਲੀ ਵਾਈਲਡ ਲਾਈਫ ਸੈਂਚੁਰੀ ਬਣੂਗੀ। ਅੱਜ ਪੂਰੇ ਦੇਸ਼ ਦੇ ਵਿੱਚ ਤੁਸੀਂ ਚਾਹੇ ਜਿਮ ਕਾਰਬਟ ਦੇਖ ਲਓ, ਰਣਥੰਬੌਰ ਦੇਖ ਲਓ, ਕਰਨਾਟਕਾ ਦੇਖ ਲਓ, ਬਹੁਤ ਸਾਰੇ ਇੱਥੇ ਜਿੱਥੇ ਈਕੋ ਵਾਈਲਡ ਲਾਈਫ ਦਾ ਇੰਨਾ ਕਰੇਜ਼ ਹੈ। ਅੱਜ ਤੁਹਾਨੂੰ ਪੰਜਾਬ 'ਚ ਕਿਤੇ ਵਾਈਲਡ ਲਾਈਫ ਸਾਈਟ ਸੀਇੰਗ, ਮੈਂ ਜ਼ੂ ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਅੱਜ ਵਾਈਲਡ ਲਾਈਫ ਸਾਈਟ ਸੀਇੰਗ ਕਰਨੀ ਹੋਵੇ, ਜਦ ਕਿ ਪੰਜਾਬ 'ਚ ਲੈਪਰਡ ਹੈ, ਪੰਜਾਬ ਬਹੁਤ ਸਾਰੇ ਵਾਈਲਡ ਐਨੀਮਲਸ ਨੇ, ਪਰ ਹੈ ਹੀ ਨਹੀਂ। ਪਹਿਲੀ ਜਿਹੜੀ ਵਾਈਲਡ ਲਾਈਫ ਸੈਂਚੁਰੀ ਉਹ ਡਿਵੈਲਪ ਹੋ ਰਹੀ ਹੈ। ਸੋ ਇੱਕ ਹੋਲਿਸਟਿਕ ਬਜਟ, ਹਰ ਪੰਜਾਬੀ ਦੀ ਉਮੀਦ ਵਾਲਾ ਬਜਟ ਹੈ ਜਿਹੜਾ ਉਹ ਹੈ, ਜਿਹਦੇ ਵਿੱਚ ਸਿੱਖਿਆ ਦੇ ਲਈ, ਸਿਹਤ ਦੇ ਲਈ ਹਰ ਇੱਕ ਪੰਜਾਬੀ ਨੂੰ ਅੱਜ ਉਹਨੂੰ ਇਹ ਸੰਤੁਸ਼ਟੀ ਹੈ ਕਿ ਮੇਰੇ ਕੋਲ ਜਿਹੜਾ ਹੈ 10 ਲੱਖ ਰੁਪਏ ਦਾ ਇੱਕ ਪਰਿਵਾਰ ਨੂੰ ਜਿਹੜਾ ਹੈ ਬੀਮਾ, ਉਹਦੇ ਕੋਲ ਆਯੁਸ਼ਮਾਨ ਕਾਰਡ ਹੈ ਤਾਂ 15 ਹੋ ਜਾਂਦਾ, 5 ਲੱਖ ਦਾ ਟੌਪ ਅਪ ਹੈ ਤਾਂ ਉਹ ਹੋ ਗਿਆ, ਬੱਚਿਆਂ ਦੀ ਪੜ੍ਹਾਈ ਲਈ ਬੈਟਰ ਹੋ ਗਿਆ, ਪਿੰਡਾਂ ਦੀਆਂ ਸੜਕਾਂ ਠੀਕ ਹੋ ਰਹੀਆਂ, ਪਿੰਡਾਂ 'ਚ ਕਲੱਬ ਆ ਰਿਹਾ, ਪਿੰਡਾਂ 'ਚ ਜਿੰਮ ਹੈ, ਪਿੰਡਾਂ ਦੇ ਵਿੱਚ ਜਿਹੜੇ ਹੈ ਖੇਡ ਮੈਦਾਨ ਹੈ, ਨੌਜਵਾਨ ਕਲੱਬਾਂ ਨੂੰ ਪੈਸੇ ਹੈ, ਸਟਰੀਟ ਲਾਈਟਾਂ ਨੇ। ਇੱਕ ਬਹੁਤ ਹੀ ਜਿਹੜਾ ਬਦਲਦੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਵਾਲਾ ਬਜਟ।
ਵਿਰੋਧੀ ਇਸ ਚੀਜ਼ ਨੂੰ ਲੈ ਕੇ ਕਹਿ ਰਹੇ, ਕਹਿੰਦੇ ਕਿ 1100 ਵਾਲਾ ਜਿਹੜਾ ਵਾਅਦਾ ਕੀਤਾ ਸੀ, ਕਹਿੰਦੇ ਕੇਜਰੀਵਾਲ ਸਾਹਿਬ ਨੇ ਬੀਬੀਆਂ ਨਾਲ, ਭੈਣਾਂ ਨਾਲ, ਕਹਿੰਦੇ ਉਹ ਵਾਅਦਾ ਤਾਂ ਪੂਰਾ ਕੀਤਾ ਨਹੀਂ।
ਦੇਖੋ, ਇਹ ਮੇਰਾ ਡੋਮੇਨ ਨਹੀਂ, ਪਰ ਜਿੰਨੀ ਕੁ ਮੇਰੀ ਗੱਲ ਚੀਮਾ ਸਾਹਿਬ ਨਾਲ ਹੋਈ ਹੈ, ਹਾਂ, ਤੁਹਾਨੂੰ ਬਹੁਤ ਜਲਦੀ ਇਹਦੇ ਉੱਤੇ ਵੀ ਦੇਖੂਗਾ ਇਹ 100%। Thank you.
Harjot Singh Bains ਸਾਡੇ ਨਾਲ ਸੀਗੇ। ਹਰਜੋਤ ਸਿੰਘ ਬੈਂਸ ਕਹਿ ਰਹੇ ਨੇ ਕਿ ਬਜਟ ਬਹੁਤ ਸ਼ਾਨਦਾਰ ਹੈ ਔਰ ਦਾਅਵਾ ਹਰਜੋਤ ਬੈਂਸ ਉਹਨਾਂ ਦਾ ਸੀਗਾ, ਕਹਿੰਦੇ ਕਿ ਜਦੋਂ ਸਾਹਮਣੇ ਆਪੋਜੀਸ਼ਨ ਸੀਗੀ ਔਰ ਜਿਵੇਂ ਜਿਵੇਂ ਚੀਮਾ ਸਾਹਿਬ ਬਜਟ ਜਿਹੜਾ ਪੇਸ਼ ਕਰ ਰਹੇ ਸੀਗੇ ਤਾਂ ਵਿਰੋਧੀਆਂ ਦਾ ਰੰਗ ਉੱਡ ਰਿਹਾ ਸੀ। ਹਰਜੋਤ ਬੈਂਸ ਕਹਿੰਦੇ ਕਿ ਮੈਂ ਵਾਚ ਕਰ ਰਿਹਾ ਸੀਗਾ। ਤਾਂ ਖੈਰ ਉਹਨਾਂ ਨੇ ਕਿਹਾ ਕਿ ਬਜਟ ਬਹੁਤ ਸ਼ਾਨਦਾਰ ਹੈ ਔਰ ਇਸ ਦੇ ਨਾਲ ਹੀ 1100 ਰੁਪਏ ਵਾਲਾ ਜਿਹੜਾ ਬੀਬੀਆਂ ਵਾਲਾ ਮਸਲਾ ਹੈ, ਉਹ ਵੀ ਕਹਿੰਦੇ ਕਿ ਜਲਦੀ ਹੱਲ ਹੋਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।